B S F ਅਤੇ ਫ਼ਾਜ਼ਿਲਕਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਰਾਤ ਦੇ ਸਮੇਂ ਸਰਹੱਦ ਪਾਰੋਂ ਆਇਆ ਸੀ ਇੱਕ ਡਰੋਨ, ਜਿਸ ਨੂੰ ਲੈ ਕੇ ਫ਼ਾਜ਼ਿਲਕਾ ਪੁਲਿਸ ਅਤੇ B S F ਦੇ ਵੱਲੋਂ ਬਾਰਡਰ ਦੇ ਆਸ-ਪਾਸ ਇੱਕ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ ਸੀ, ਜਿਸ ਦੇ ਦੌਰਾਨ ਫ਼ਾਜ਼ਿਲਕਾ ਪੁਲਿਸ ਅਤੇ B S F ਦੇ ਵੱਲੋਂ ਇੱਕ ਡਰੋਨ ਬਰਾਮਦ ਕੀਤਾ ਗਿਆ ਹੈ, ਜਿਸ ਦੇ ਨਾਲ ਦੋ ਕਿਲੋ ਪੰਜ ਸੌ ਅੱਸੀ ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜਲਾਲਾਬਾਦ ਸਬ ਡਿਵੀਜ਼ਨ ਦੇ D S P A R Sharma ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਟਾਹਲੀ ਵਾਲਾ ਆਪਣਾ ਚੌਂਕੀ ਪੈਂਦੀ ਬੀਓਪੀ, ਉਸ ਦੇ ਏਰੀਏ 'ਚ ਡਰੋਨ ਦੀ ਮੂਵਮੈਂਟ ਹੋਈ ਸੀ। ਉੱਥੋਂ ਡਰੋਨ ਰਾਹੀਂ ਇਹ ਹੈਰੋਇਨ ਦੇ ਤਿੰਨ ਪੈਕਟ ਆਏ ਨੇ ਤੇ ਜਿਨ੍ਹਾਂ ਦਾ ਵਜ਼ਨ ਹੈ ਦੋ ਕਿਲੋ ਪੰਜ ਸੌ ਅੱਸੀ ਗ੍ਰਾਮ। ਤੇ ਇਹ ਰਾਤ ਅਸੀਂ ਫਿਰ ਜੁਆਇੰਟ ਆਪਰੇਸ਼ਨ ਸੀ ਸਾਡਾ B S F ਦਾ ਤੇ ਫ਼ਾਜ਼ਿਲਕਾ ਪੁਲਿਸ ਦਾ, ਤੇ ਉਹਦੇ ਤਹਿਤ ਇਹ ਰਿਕਵਰੀ ਕੀਤੀ ਹੈ। ਇਹ ਫਿਲਹਾਲ ਇਹ ਅਨਨੋਨ ਹੈ ਤੇ ਜਲਦੀ ਹੀ ਇਹਦੀ ਐਫ ਆਈ ਆਰ ਦਰਜ ਕਰਕੇ ਮੁਜਰਮਾਂ ਨੂੰ ਸਲਾਖਾਂ ਪਿੱਛੇ ਕਰ ਦਿੱਤਾ ਜਾਏਗਾ।
ਹੂੰ ਜੀ ਸਰ, ਲਗਾਤਾਰ ਇਸ ਤਰ੍ਹਾਂ ਦੀ ਆ, ਬੀਤੇ ਦਿਨੀ ਵੀ ਹੈਰੋਇਨ ਮਿਲੀ ਆ ਬਾਰਡਰ ਤੇ, ਲਗਾਤਾਰ ਇਸ ਤਰ੍ਹਾਂ ਦੀ ਕਾਰਵਾਈਆਂ ਹੋ ਰਹੀਆਂ।
ਦੇਖੋ, ਕਾਰਵਾਈ ਹੁੰਦੀ ਹੈ ਤਾਂ ਅਸੀਂ ਪਿੱਛੇ ਜੇ ਕੇਸ ਵੀ ਰਜਿਸਟਰ ਕੀਤਾ, ਇੱਕ ਬੰਦੇ ਵੀ ਫੜੇ ਨੇ ਤੇ ਇਹ ਵੀ ਅਸੀਂ ਸਾਨੂੰ ਉਮੀਦ ਹੈ ਵੀ ਇਹ ਪਬਲਿਕ ਦੇ ਸਹਿਯੋਗ ਨਾਲ ਅਸੀਂ ਇਹਨਾਂ ਨੂੰ ਕਾਬੂ ਕਰ ਲਵਾਂਗੇ।
ਜੀ। ਤੇ ਫਿਲਹਾਲ ਕੋਈ ਅ, ਪਤਾ ਲੱਗਿਆ ਜੀ ਇਹ ਕਿੰਨਾ ਲੋਕਾਂ ਵੱਲੋਂ ਮੰਗਵਾਈ ਗਈ ਸੀ? ਕੋਈ ਕਲੇਮ ਕੀਤਾ, ਕਿਸੇ ਦਾ ਕਲੇਮ ਪਤਾ ਲੱਗਿਆ?
ਨਹੀਂ, ਹਜੇ ਫਿਲਹਾਲ ਕੋਈ ਕਲੇਮ ਨਹੀਂ ਮਿਲਿਆ ਆਪਾਂ ਨੂੰ। ਜਦੋਂ ਵੀ ਐਫ ਆਈ ਆਰ ਲੌਜ ਕਰਕੇ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਤੇ ਜਲਦੀ ਅਸੀਂ ਇਹਨਾਂ ਨੂੰ ਮੁਜਰਮਾਂ ਨੂੰ ਕਾਬੂ ਕਰ ਲਵਾਂਗੇ।